ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਤਲੁਜ ਦਰਿਆ ਦਾ ਪਾਣੀ ਵਧਣਾ ਸ਼ੁਰੂ ਹੋ ਗਿਆ ਹੈ। ਵਧਣਾ ਕੀ, ਦਰਿਆ ਤੋਂ ਬਾਹਰ ਹੀ ਆਣਾ ਸ਼ੁਰੂ ਹੋ ਗਿਆ ਹੈ। ਆਹ ਵੇਖੋ, ਦੋਨਾ ਨਾਨਕਾ ਤੇ ਅਜਾ ਰੋਹਿਲਾ ਨੂੰ ਜਿਹੜੀ ਪੁਲ ਜੋੜਦੀ ਸੀ, ਨਵੀਂ ਪੁਲ ਬਣੀ ਸੀ Fazilka ਵੱਲ ਨੂੰ, ਜਿਹੜੀ ਅੱਗੇ ਜਾ ਕੇ Fazilka ਦੇ ਦੋਨਾ ਨਾਨਕਾ ਤੇ ਅਜਾ ਰੋਹਿਲਾ ਦੀ ਨਵੀਂ ਪੁਲ ਬਣੀ ਸੀ, ਉਹ ਪੁਲ ਬੰਦ ਹੋ ਗਈ ਹੈ ਪਾਣੀ ਕਰਕੇ। ਆਹ ਦੇਖ ਲਓ, ਉਹ ਦੇਖੋ, ਪੁਲ ਨੂੰ ਮਾਰੋ ਨਿਗਾਹ ਮਾੜੀ ਜਿਹੀ। ਆਹ ਦੇਖੋ, ਆਹ ਨਵੀਂ ਪੁਲ ਬਣੀ ਸੀ। ਨਵੀਂ ਕੀ, ਪੁਲ ਦਾ ਕੋਈ ਮਤਲਬ ਲਾਭ ਨਹੀਂ ਹੈਗਾ ਇਹ ਤਾਂ। ਇਹ ਤਾਂ ਸਿਰਫ ਇੱਕ ਟਾਈਮ ਪਾਸ ਹੈਗਾ ਸੀ, ਆਮ ਜਨਤਾ ਨੂੰ ਤਾਂ ਖਰਾਬ ਕਰਨ ਵਾਲੀ ਗੱਲ ਹੈ। ਇਸ ਤੋਂ ਅੱਗੇ ਪਾਣੀ ਅੱਧਾ ਕਿਲੋਮੀਟਰ ਪਾਕਿਸਤਾਨ ਹੈ, ਇੱਧਰ ਲਹਿੰਦੇ ਵਾਲੀ ਸਾਈਡ। ਆਹ ਦੇਖੋ, ਲਹਿੰਦੇ ਵਾਲੀ ਸਾਈਡ ਅੱਧਾ ਕਿਲੋਮੀਟਰ ਪਾਕਿਸਤਾਨ ਹੈ। ਇਹ ਪਾਕਿਸਤਾਨ ਦਾ ਤਾਂ ਬਹੁਤ ਮਾੜਾ ਹਾਲ ਹੋ ਜਾਣਾ, ਪੰਜਾਬ ਦਾ ਤਾਂ ਹੈਗਾ ਹੀ ਹੈਗਾ। ਜਿਹੜਾ ਪਾਕਿਸਤਾਨ 'ਚ ਲਹਿੰਦਾ ਪੰਜਾਬ ਹੈ, ਉਹਨਾਂ ਦਾ ਵੀ ਬਹੁਤ ਮਾੜਾ ਹਾਲ ਹੋ ਜਾਣਾ, ਕਿਉਂਕਿ ਇਹ ਅਖੀਰ ਤੇ ਪਾਣੀ ਇੱਥੋਂ ਅੱਧਾ ਕਿਲੋਮੀਟਰ ਬਾਅਦ, ਤਾਰਾਂ ਤੋਂ ਬਾਅਦ, ਮਤਲਬ ਬਾਰਡਰ ਤੋਂ ਬਾਅਦ ਪਾਕਿਸਤਾਨ ਵਿੱਚ ਹੀ ਐਂਟਰ ਹੋਣਾ ਹੈ ਤੇ ਪਾਣੀ ਪਾਣੀ ਹੋ ਜਾਣਾ ਹੈ। ਬਹੁਤ ਮਾੜਾ ਹਾਲ ਹੋ ਚੁੱਕਾ ਹੈ ਲੋਕਾਂ ਦਾ। ਅਜੇ ਤਾਂ ਪਾਣੀ ਕੁਛ ਨਹੀਂ, ਅਜੇ ਤਾਂ ਬਹੁਤ ਪਿੱਛੋਂ ਆਉਣ ਵਾਲਾ ਪਾਣੀ ਹੈ, ਅਜੇ ਤਾਂ ਖੇਤਾਂ 'ਚ ਹੀ ਪਾਣੀ ਦਾਖਲ ਹੋਇਆ ਹੈ। ਆਹ ਦੇਖੋ। ਬਹੁਤ ਮਾੜਾ ਹਾਲ ਹੈ, ਦੇਖੋ ਬਈ। ਤੇ ਸਰਕਾਰਾਂ ਵੀ ਕੁਛ ਨਹੀਂ, ਬਸ ਟਾਈਮ ਪਾਸ ਨੇ, ਇੱਥੇ ਆ ਕੇ ਲਾਰੇ, ਆਮ ਜਨਤਾ ਨੂੰ ਖਰਾਬ ਕਰਨਾ, ਬਸ ਆਹੀ ਕੰਮ ਹੈ। ਅਦਰਵਾਈਜ਼ ਦੇਖੋ, ਇਹ ਨਵੀਂ ਪੁਲ ਬਣੀ ਸੀ ਆਹ 6 ਮਹੀਨੇ ਦੇ ਵਿੱਚ, ਤੇ ਨਵੀਂ ਪੁਲ ਤੇ 6 ਮਹੀਨੇ ਵੀ ਨਹੀਂ ਪੂਰੀ ਚੱਲੀ ਤੇ ਬੰਦ ਹੋ ਗਈ। ਆਹ ਦੇਖੋ।
ਤੇ ਠੇਕੇਦਾਰ ਸਾਰਾ ਘਪਲਾ ਕਰਕੇ।
ਠੇਕੇਦਾਰ ਸਾਰਾ ਘਪਲਾ ਕਰਕੇ ਬਸ ਇੱਕੋ ਪੁਲ ਬਣਾ ਗਿਆ ਤੇ ਬਾਕੀ ਸੜਕ ਸਾਰੀ ਡਾਊਨ ਹੈ। ਵੇਖੋ, ਆਹ ਦੇਖੋ ਬਈ, ਪਾਣੀ ਥੋੜਾ ਥੋੜਾ ਰਹਿ ਗਿਆ ਪਾਣੀ।
ਸੜਕ ਕਿੱਥੇ ਤੱਕ ਬਣਨੀ ਸੀ ਤੇ ਕਿੰਨੀ ਸੀ ਬਣਾ ਕੇ।
ਆਹ ਦੇਖੋ ਬਈ, ਅਸੀਂ ਵੀ ਪਾਣੀ ਦੇ ਵਿੱਚੋਂ ਦੇਖੋ ਲੰਘ ਕੇ ਜਾ ਰਹੇ ਹਾਂ। ਇੱਥੇ ਬਾਰਡਰ ਏਰੀਆ ਨੂੰ ਤਾਂ ਪਹਿਲਾਂ ਹੀ ਬੜੀ ਮਾਰ ਹੈ। ਇਹ ਤਾਂ ਦੇਖੋ, ਸਰਕਾਰ ਵੱਲੋਂ ਜੋ ਕੁਝ ਵੀ ਆਣਾ ਹੈ, ਬਾਰਡਰ ਏਰੀਆ ਤੱਕ ਤਾਂ ਪਹੁੰਚਣਾ ਹੀ ਨਹੀਂ, ਬਸ ਪਿੱਛੇ ਪਿੱਛੇ ਹੀ ਸਭ ਕੁਝ ਹੋ ਜਾਣਾ ਹੈ, ਆਪਸ ਵਿੱਚ ਰਲ ਮਿਲ ਕੇ ਖਤਮ, ਟਾਟਾ ਬਾਏ ਬਾਏ ਹੋ ਜਾਣੀ ਹੈ।
ਦੇਖੋ, ਇਹਨਾਂ ਗੱਲਾਂ ਕਰਕੇ ਹੀ ਲੋਕ ਗਲਤ ਕਦਮ ਵੱਲ ਜਾਂਦੇ ਆ। ਇਹਨਾਂ ਗੱਲਾਂ ਕਰਕੇ ਜਦੋਂ ਕਿਸਾਨ ਇੱਥੇ ਆਂਦਾ ਹੈ ਨਾ, ਇਸ ਮੋੜ ਤੇ ਆ ਕੇ ਕਿਸਾਨ ਹਾਰ ਜਾਂਦਾ ਹੈ। ਜਦੋਂ ਇੰਨੇ ਪਿਆਰ ਨਾਲ, ਇੰਨੀ ਮਿਹਨਤ ਨਾਲ ਆਪਦੀ ਫਸਲ, ਸਰੀਰ ਤੋੜ ਕੇ ਫਸਲ ਉਗਾਉਂਦਾ ਹੈ ਤੇ ਫਸਲ ਚੱਕਣ ਤੋਂ ਪਹਿਲਾਂ ਹੀ ਉਹਦੀ ਬਰਬਾਦ ਹੋ ਜਾਂਦੀ ਹੈ। ਉਸ ਤੋਂ ਬਾਅਦ ਕਿਸਾਨਾਂ ਨੂੰ ਮਿਲਦਾ ਵੀ ਕੁਛ ਨਹੀਂ। ਆਹ ਢਾਣੀਆਂ ਦੇ ਆਸ-ਪਾਸ ਪਾਣੀ ਲੱਗ ਚੁੱਕਾ ਹੈ। ਰਾਤ ਤੱਕ ਢਾਣੀਆਂ ਦੇ ਆਸ-ਪਾਸ ਪਾਣੀ ਪੂਰਾ ਲੱਗ ਜਾਣਾ ਹੈ। ਲੋਕ ਵਿਚਾਰੇ ਫਸ ਜਾਣੇ ਆ ਇੱਥੇ। ਪਿਛਲੀ ਵਾਰ ਵੀ ਕਈ ਲੋਕ ਪਾਣੀ 'ਚ ਡੁੱਬ ਗਏ ਸੀ ਇੱਥੇ, ਹੁਣ ਵੀ ਉਹੀ ਕਾਰ ਹੋਣੀ ਹੈ। ਮਤਲਬ ਯਾਰ, ਕੁੱਲ ਮਿਲਾ ਕੇ ਇਹੀ ਹੈ ਕਿ ਬਾਰਡਰ ਏਰੀਆ 'ਚ ਗਰੀਬ ਲੋਕਾਂ ਦਾ ਕੁਛ ਨਹੀਂ ਹੋ ਸਕਦਾ, ਕਿਉਂਕਿ ਇੱਥੇ ਤੱਕ ਕੁਛ ਆਣਾ ਹੀ ਨਹੀਂ, ਸਰਕਾਰ ਨੇ ਪਹਿਲਾਂ ਹੀ ਉੱਥੇ ਹੀ ਘਪਲਾ ਕਰ ਦੇਣਾ। ਆਹ ਦੇਖੋ ਵੀ, ਆਹ ਅਸੀਂ ਦਰਿਆ ਦੇ ਨਜ਼ਦੀਕ ਆ ਗਏ ਜਮਾਂ। ਆਹ ਦੇਖੋ, ਆਹ ਦਰਿਆ, ਮੇਨ ਦਰਿਆ ਹੈ। ਇਸ ਤੋਂ ਅੱਧਾ ਕਿਲੋਮੀਟਰ ਦੀ ਦੂਰੀ ਤੇ ਪਾਕਿਸਤਾਨ ਹੈ, ਜ਼ੀਰੋ ਲਾਈਨ ਹੈ ਸਾਰੀ। ਸਰਕਾਰ ਨੇ ਕੀ ਕੀਤਾ ਹੈ, ਮਾਲਕੀ ਜ਼ਮੀਨਾਂ ਦੇ ਵਿੱਚ ਵੇਖੋ ਪੱਥਰਾਂ ਦੇ ਬੰਨ੍ਹ ਬਣਾਉਣੇ ਸ਼ੁਰੂ ਕਰ ਦਿੱਤੇ ਨੇ। ਮਾਲਕੀ ਜ਼ਮੀਨਾਂ ਦੇ ਵਿੱਚ ਵੇਖੋ, ਸਾਰੇ ਪੱਥਰ ਦਰਿਆ ਦੇ ਵਿੱਚ ਸੱਟ ਰਹੇ ਨੇ, ਸਾਰੇ ਪੱਥਰ। ਇੱਕ ਹੁੰਦਾ ਹੈ ਕਿ ਪੱਥਰ ਨੂੰ ਉੱਪਰੋਂ ਮਜ਼ਬੂਤ ਕਰਨ, ਹੁਣ ਦਰਿਆ ਦੇ ਵਿੱਚ ਸਾਰਾ ਦਰਿਆ ਦਾ ਵਹਾਅ ਆ ਰਿਹਾ ਹੈ। ਆਹ ਦੇਖੋ ਪੱਥਰ ਵੇਖੋ। ਮੈਂ ਥੋੜ੍ਹਾ ਦੂਰ ਸੀ ਦਰਿਆ ਤੋਂ, ਦਰਿਆ ਦੇ ਅੱਗੇ ਪਾਣੀ ਬਹੁਤ ਤੇਜ਼ ਹੈ ਤੇ ਡੂੰਘਾ ਵੀ ਬਹੁਤ ਹੈ, ਤਾਂ ਕਰਕੇ ਅੱਗੇ ਤਾਂ ਨਹੀਂ ਜਾ ਰਿਹਾ। ਤੁਸੀਂ ਪੱਥਰ ਆਹ ਵੇਖੋ, ਆਹ ਜਿਹੜੇ ਨਿੱਕੇ ਨਿੱਕੇ ਪੱਥਰ ਦਿਸ ਰਹੇ ਵੱਡੇ ਵੱਡੇ, ਜਿਹੜੇ ਛੋਟੇ ਛੋਟੇ ਰੂਪ 'ਚ ਦਿਸ ਰਹੇ, ਹੈਗੇ ਵੱਡੇ ਹੀ ਆ, ਬਾਕੀ ਦੇਖ ਥੋੜ੍ਹੇ ਛੋਟੇ ਛੋਟੇ, ਕਿਉਂਕਿ ਜ਼ੂਮ ਦੂਰ ਕਰ ਰਿਹਾ। ਬਹੁਤ ਹੀ ਜ਼ਿਆਦਾ ਮਾੜਾ ਹਾਲ ਹੋ ਜਾਣਾ ਹੈ ਪੰਜਾਬ ਦਾ, ਬਹੁਤ ਪੰਜਾਬ ਦੇ ਪਿੰਡਾਂ ਦਾ। ਪੰਜਾਬ ਦਾ ਕੀ ਹੋਣਾ, ਬਾਰਡਰ ਏਰੀਆ ਦੇ ਲੋਕਾਂ ਦੀ ਕਹਿ ਸਕਨੇ ਆਂ ਕਿ ਬਹੁਤ ਹੀ ਜ਼ਿਆਦਾ ਮਾੜਾ ਹਾਲ ਹੋ ਜਾਣਾ ਹੈ। ਹੋਰ ਪੰਜਾਬ ਨੂੰ ਕੀ ਹੋਣਾ, ਪੰਜਾਬ ਤਾਂ
ਥੋੜ੍ਹਾ ਜਿਹਾ ਬਲੌਕ, ਥੋੜ੍ਹਾ ਅੱਗੇ ਬਲੌਕ ਟੋਰ, ਆਵਾਜ਼ ਇਕੱਠੀ ਹੁੰਦੀ।
ਆਹ ਦੇਖੋ, ਆਹ ਆਪਣਾ ਵੱਡਾ ਭਾਈ ਹੈਗਾ, ਇਹ ਵਲੌਗ ਬਣਾ ਰਿਹਾ ਆਪਦਾ ਵਲੌਗ।
ਤੂੰ ਵਲੌਗ ਬਣਾ ਬਾਈ ਓਏ।
ਹਾਂ, ਸਾਰੇ ਆਪਦੇ ਆਪਦੇ, ਜਾਂ ਤਾਂ ਪਾਣੀ ਚੈਨਲ ਚਲਾ ਕੇ ਜਾਵੇਗਾ, ਜਾਂ ਤਾਂ ਫਿਰ ਝਾੜਾ ਤਾਂ ਕੱਢ ਤੇ ਜਾਵੇਗਾ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਸ ਚਲਦੇ ਹਾਂ, ਟਾਟਾ ਬਾਏ ਬਾਏ। ਆਪਣੇ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਵੀਡੀਓ ਨੂੰ ਵੀ ਲਾਈਕ ਕਰਿਓ। ਓਕੇ।